ਅੱਜ ਕੇ ਜੈਕਾਰੇ ਜਾਵੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਖਾਲਸਾਈ ਜਾਹੋ ਜਲਾਲ ਬਖੇਰਦਾ ਹੋਇਆ ਨਗਰ ਕੀਰਤਨ ਬਟਾਲਾ ਦੀ ਧਰਤੀ ਤੇ ਸਜਾਇਆ ਗਿਆ। ਲੱਖਾਂ ਦੀ ਗਿਣਤੀ 'ਚ ਨਤਮਸਤਕ ਹੋਣ ਲਈ ਸੰਗਤਾਂ ਪਹੁੰਚੀਆਂ ਬਟਾਲਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਖਾਲਸਾਈ ਜਾਹੋ ਜਲਾਲ ਬਖੇਰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਬਟਾਲਾ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਤੋਂ ਸਵੇਰ ਸਾਰ ਸ਼ੁਰੂ ਹੋਇਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਮੇਤ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਬਟਾਲਾ ਦੀਆਂ ਸੰਗਤਾਂ ਨੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਤੇ ਜੈਕਾਰੇ ਛੱਡਦੇ ਹੋਏ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਦੇ ਹੋਏ ਗੁਰੂ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਦੇਖੋ ਇਸ ਖਾਲਸਾਈ ਜਾਹੋ ਜਲਾਲ ਬਖੇਰਦਾ ਨਗਰ ਕੀਰਤਨ ਦੀਆਂ ਤਸਵੀਰਾਂ ਤੇ ਸੁਣੋ ਕੀ ਕੁਝ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸੰਗਤਾਂ ਨੇ।
ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਵਿੱਚ ਆ ਕੇ ਚੌਦਾਂ ਸੌ ਉਣਹੱਤਰ ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰੂ ਜੀ ਨੇ ਸਿੱਖ ਪੰਥ ਨੂੰ ਮੁੱਢਲੇ ਸਿਧਾਂਤ ਬਖਸ਼ਿਸ਼ ਕੀਤੇ, ਜਿਨ੍ਹਾਂ ਵਿੱਚ ਸਭ ਤੋਂ ਨਿਵੇਕਲਾ ਤੇ ਉਸ ਵੇਲੇ ਹੋ ਅਲੋਪ ਹੋ ਚੁੱਕਾ ਇੱਕ ਓੰਕਾਰ ਦਾ ਸਿਧਾਂਤ ਸੀ, ਕਿਉਂਕਿ ਵਰਨਵਾਦ ਜਾਤ ਪਾਤ ਵਿੱਚ ਲੋਕ ਵੰਡੇ ਹੋਏ ਸੀ, ਧਰਮ ਦੀਆਂ ਵੱਖ-ਵੱਖ ਦੁਕਾਨਦਾਰੀਆਂ ਆਪਣੀਆਂ ਸਜਾਈਆਂ ਹੋਈਆਂ ਸੀ। ਸਤਿਗੁਰੂ ਜੀ ਨੇ ਇੱਕ ਓੰਕਾਰ, ਸਤਿਗੁਰੂ ਜੀ ਨੇ ਸ੍ਰੀ ਸੁਲਤਾਨਪੁਰ ਦੀ ਲੋਧੀ ਦੀ ਧਰਤੀ ਤੇ ਇਹ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਨੇ ਜਿੰਨੇ ਵੀ ਸਾਨੂੰ ਸਾਰੇ ਸਿਧਾਂਤ ਬਖਸ਼ਿਸ਼ ਕੀਤੇ, ਗੁਰਮਤਿ ਬਖਸ਼ਿਸ਼ ਕੀਤੀ, ਉਹਦੇ ਤੇ ਸਤਿਗੁਰੂ ਜੀ ਆਪ ਵੀ ਚੱਲੇ ਤੇ ਸਿੱਖਾਂ ਨੂੰ ਵੀ ਆਦੇਸ਼ ਕੀਤਾ ਕਿ ਤੁਸੀਂ ਵੀ ਇਹ ਜਿਹੜੀਆਂ ਪੈੜਾਂ ਇਹਨਾਂ ਦੇ ਉੱਤੇ ਚੱਲਣਾ। ਸੋ ਸਤਿਗੁਰੂ ਜੀ ਨੇ ਗ੍ਰਹਿਸਥ ਦਾ ਆਸ਼ਰਮ ਧਾਰਨ ਕੀਤਾ। ਅੱਜ ਵਿਆਹ ਪੁਰਬ ਉਹਨਾਂ ਦਾ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਆ। ਗੁਰੂ ਚਰਨਾਂ 'ਚ ਅਰਦਾਸ, ਅਸੀਸ ਸਤਿਗੁਰੂ ਜੀ ਬਖਸ਼ਿਸ਼ ਕਰਿਓ। ਇਹ ਤਪਦੀਆਂ ਜਿਹੜੀਆਂ ਰੂਹਾਂ ਰੂਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਗੁਰਸ਼ਬਦ ਦੀ ਬਖਸ਼ਿਸ਼ ਕਰਕੇ ਤੁਹਾਡਾ ਵਿਆਹ ਪੁਰਬ ਵੀ ਮਨਾਉਣ ਤੇ ਤੁਹਾਡੇ ਚਰਨਾਂ ਤੋਂ ਆਪਣੀ ਅਸੀਸ ਵੀ ਮੰਗਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਖੁਸ਼ੀ ਦਾ ਸਮਾਂ ਹੈ ਜਦੋਂ ਸੰਗਤਾਂ ਆਪਣੇ ਗੁਰੂ ਨੂੰ ਸੀਸ ਝੁਕਾਉਣ ਲਈ ਇਹ ਤਤਪਰ ਨੇ। ਇਹ ਮਹਾਨ ਨਗਰ ਕੀਰਤਨ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਤੋਂ ਆਰੰਭ ਹੋਇਆ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ, ਤੇ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਆਪਣੇ ਗੁਰੂ ਨੂੰ ਸਮਰਪਿਤ ਹੈ। ਧੰਨ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਜੋੜ ਮੇਲੇ ਨੂੰ ਮਨਾਉਣ ਜਾ ਰਹੀਆਂ ਸੰਗਤਾਂ ਦਾ ਮੈਂ ਸਮਝਣਾ ਐਡਾ ਅਥਾਹ ਪਿਆਰ ਆਪਣੇ ਗੁਰੂ ਪ੍ਰਤੀ, ਇਹ ਮਾਲਕ ਹੀ ਜਾਣਦਾ ਉਹਦੀਆਂ ਖੇਡਾਂ ਕਿਹੜੀਆਂ ਵਰਤਦੀਆਂ ਪਈਆਂ। ਇਹ ਕੱਲ੍ਹ ਇੱਕ ਨਗਰ ਕੀਰਤਨ ਆਇਆ, ਉਹ ਕੱਲ੍ਹ ਅੱਠ ਵਜੇ ਸਵੇਰੇ ਆਰੰਭ ਹੋਇਆ ਤੇ ਸਵੇਰੇ ਅੱਜ ਸਵੇਰੇ ਚੌਵੀਆਂ ਘੰਟਿਆਂ ਬਾਅਦ ਸਮਾਪਤ ਹੋਇਆ। ਤੇ ਅੱਜ ਮੈਂ ਸਮਝਦਾ ਅੱਜ ਫੇਰ ਇਹੋ ਕੰਮ ਆ, ਸਵੇਰੇ ਅੱਠ ਵਜੇ ਚੱਲੇ ਆ, ਇਹ ਸਮਾਪਤ ਹੁਣ ਗੁਰੂ ਨੇ ਕਰਾਉਣਾ। ਸੰਗਤ ਭਾਈਚਾਰਕ ਸਾਂਝ ਤੇ ਆਈ ਹੈ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਧਰਮਾਂ ਦੇ ਲੋਕ ਹੀ ਇੱਥੇ ਆ ਕੇ ਆਪਣਾ ਸੀਸ ਝੁਕਾ ਰਹੇ ਨੇ। ਗੁਰੂ ਉਹਨਾਂ ਦੇ ਰਹਿਮਤ ਕਰੇ, ਗੁਰੂ ਉਹਨਾਂ ਦੇ ਬਖਸ਼ਿਸ਼ ਕਰੇ। ਮੈਂ ਸਮਝਦਾ ਸਭੇ ਸਾਂਝੀ ਵਾਲ ਸਦਾਇਣ, ਤੂੰ ਕਿਸੇ ਨਾ ਦੱਸੇ ਬਾਹਰਾ ਜੀ ਉਹਦਾ ਉਪਦੇਸ਼। ਖੱਤਰੀ ਬ੍ਰਾਹਮਣ ਸੂਦ ਵੈਦ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਸਾਂਝੀ ਸਗਲ ਜਹਾਨੇ। ਇਹ ਬਾਣੀ ਸਾਰਿਆਂ ਦੀ ਸਾਂਝੀ ਹੈ। ਗੁਰੂ ਨਾਨਕ ਦਾ ਸਿਧਾਂਤ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ। ਉੱਥੇ ਨਾਲ ਹੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਆਰੰਭ ਹੋਇਆ ਹੈ, ਇਸ ਵਿੱਚ ਸੰਗਤਾਂ ਦਾ ਇੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਕਿ ਹਜੇ ਅਸੀਂ ਪੰਜ ਸੌ ਮੀਟਰ ਹੀ ਜਾਂ ਅੱਧਾ ਕਿਲੋਮੀਟਰ ਹੀ ਆਏ ਹਾਂ ਤੇ ਦੋ ਘੰਟੇ ਦਾ ਸਾਨੂੰ ਸਮਾਂ ਲੱਗ ਚੁੱਕਾ ਹੈ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਕਿਉਂਕਿ ਸੰਗਤਾਂ ਜੋ ਵੀ ਮਨੋਕਾਮਨਾਵਾਂ ਗੁਰੂ ਸਾਹਿਬ ਕੋ ਆ ਕੇ ਮੰਗਦੀਆਂ ਨੇ, ਗੁਰੂ ਸਾਹਿਬ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ। ਮੈਂ ਆਪਣੇ ਨੌਜਵਾਨ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਆਪਾਂ ਹੁੱਲੜਬਾਜ਼ੀ ਨਾ ਕਰੀਏ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਵਿਆਹ ਪੁਰਬ ਦੇ ਸਮਾਗਮਾਂ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਵਾਹ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਇਹ ਮਹਾਨ ਨਗਰ ਕੀਰਤਨ ਜੋ ਕਿ ਗੁਰਦੁਆਰਾ ਡੇਰਾ ਸਾਹਿਬ ਤੋਂ ਅੱਜ ਆਰੰਭ ਹੋਇਆ ਹੈ, ਸਾਰੀਆਂ ਸੰਗਤਾਂ ਨੂੰ ਤੁਸੀਂ ਵੇਖ ਰਹੇ ਹੋ ਕਿੰਨਾ ਭਾਰੀ ਉਤਸ਼ਾਹ ਹੈ ਸੰਗਤਾਂ ਵਿੱਚ। ਅੱਜ ਲਗਾਤਾਰ ਬਾਹਰ ਵਿਦੇਸ਼ ਤੋਂ ਬੱਚਿਆਂ ਦਾ ਫੋਨ ਆ ਰਿਹਾ ਕਿ ਕਿਹੋ ਜਿਹਾ ਮਾਹੌਲ ਹੈ। ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਸਾਡੇ ਤੋਂ ਦੂਰ ਬੈਠੇ ਨੇ, ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਇਹ ਵਿਆਹ ਪੁਰਬ ਕਿਸ ਤਰ੍ਹਾਂ ਦਾ ਲੱਗ ਰਿਹਾ। ਦੇਸ਼ ਵਿਦੇਸ਼ ਵਿੱਚ ਬੜੇ ਮਹਾਨ ਮਹਾਨ ਨਗਰ ਕੀਰਤਨ ਨਿਕਲਦੇ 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 ਇਹ ਨਿਵੇਕਲਾ ਨਗਰ ਕੀਰਤਨ ਹੈ ਜਿੱਥੇ ਜਿਹੜਾ ਵੀ ਸੰਗਤ ਵਿੱਚ ਪਹੁੰਚਿਆ ਉਹਦੇ ਚਿਹਰੇ ਤੇ ਰਵਾਨਗੀ ਹੈ, ਵਧਾਈ। ਜਿਵੇਂ ਘਰ ਵਿੱਚ ਵਿਆਹ ਦਾ ਮਾਹੌਲ ਹੁੰਦਾ ਤਾਂ ਇੱਕ ਦੂਜੇ ਨੂੰ ਵਿਆਹ ਦੀ ਵਧਾਈ ਦਿੱਤੀ ਜਾਂਦੀ ਹੈ, ਸੇਮ ਮਾਹੌਲ ਬਣਿਆ। ਇੱਕ ਨਗਰ ਕੀਰਤਨ ਇਹੋ ਜਿਹਾ ਸਮੁੱਚੇ ਦੇਸ਼ ਭਰ ਮੈਂ ਕਹਿ ਸਕਦਾ ਕਿ ਬੜੇ ਨਗਰ ਕੀਰਤਨ ਦੇਖਦੇ ਹਾਂ, ਲੇਕਿਨ ਇਹ ਨਗਰ ਕੀਰਤਨ ਨਿਵੇਕਲਾ ਜਿਹਦੇ ਵਿੱਚ ਨਾ ਕੋਈ ਥੱਕਦਾ ਤੇ ਨਾ ਕੋਈ ਅੱਕਦਾ। ਕੱਲ੍ਹ ਤੁਹਾਨੂੰ ਪਤਾ ਕਿ ਸਵੇਰੇ ਸੁਲਤਾਨਪੁਰ ਲੋਧੀ ਤੋਂ ਜੋ ਨਗਰ ਕੀਰਤਨ ਤਕਰੀਬਨ ਛੇ ਵਜੇ ਆਰੰਭ ਹੋਇਆ ਸੀ ਤੇ ਸਵੇਰੇ ਛੇ ਵਜੇ ਉਸ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ। ਚੌਵੀ ਘੰਟੇ ਨਗਰ ਕੀਰਤਨ ਤੇ ਬੜੇ ਨੇ, ਬਾਰਾਂ ਘੰਟੇ ਅੱਠ ਘੰਟੇ ਸਮਾਪਤੀ ਹੁੰਦੀ, ਚੌਵੀ ਘੰਟੇ ਨਗਰ ਕੀਰਤਨ ਸਮਾਪਤ ਹੋਇਆ ਤੇ ਗੁਰੂ ਦੀ ਕਿਰਪਾ ਸਦਕਾ ਦੂਸਰਾ ਸੱਤ ਵਜੇ ਅਰਦਾਸ ਹੋ ਗਈ ਤੇ ਮਹਾਰਾਜ ਦੀ ਕਿਰਪਾ ਨਾਲ ਲੱਗਦਾ ਕਿ ਦੋ ਢਾਈ ਵੱਜ ਜਾਣਗੇ। ਅੱਜ ਵੀ ਇਸ ਤਰ੍ਹਾਂ ਲੱਗਦਾ ਕਿ ਦਿਨੋਂ ਦਿਨ ਇਹ ਨਗਰ ਕੀਰਤਨ ਬੜੇ ਵਿਸ਼ਾਲ ਪੱਧਰ ਤੇ, ਜਿੰਨਾ ਕਹੀਏ ਸੰਗਤਾਂ ਦਾ ਇਕੱਠ ਵੱਧ ਰਿਹਾ, ਘੱਟ ਨਹੀਂ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।